ਸਾਡੇ ਤੇ ਤਰੁੱਠ ਕਰਕੇ ਸਾਨੂੰ ਜੀਵਾਂ ਨੂੰ ਸਮਝਾਉਂਦੇ ਨੇ, ਸੰਸਾਰ ਦੀ ਉਤਪਤੀ ਹੋਈ ਏ ਨਿਰੰਕਾਰ ਤੋਂ, ਅਕਾਲ ਪੁਰਖ ਵਾਹਿਗੁਰੂ ਜੀ ਤੋਂ ਚਾਰ ਖਾਣੀਆਂ ਦੇ ਦੁਆਰਾ ਇਹ ਅੱਗੇ ਭੁਗਸ਼ਤ ਹੋ ਰਿਹਾ ਹੈ। ਵੱਖ-ਵੱਖ ਜੀਵ ਸੰਸਾਰ ਦੇ ਅੰਦਰ ਪੈਦਾ ਹੋਏ ਨੇ। ਇਹ ਸਾਰੀ ਤਮਾਮ ਪੈਦਾਇਸ਼ ਤੋਂ ਸਰਬੋਤਮ, ਸਾਰੀਆਂ ਜੂਨੀਆਂ ਚੁਰਾਸੀ ਲੱਖ ਨੇ, ਇਹਨਾਂ ਤੋਂ ਸਰਬੋਤਮ ਮਨੁੱਖਾ ਜੂਨੀ ਆ। ਉਹ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਵਿਸ਼ੇਸ਼ ਬਣਤਰ ਉਹਦੀ ਬਣਾਈ ਆ ਤੇ ਉਹਦਾ ਕਾਰਨ ਇਹ ਬਣਾਇਆ ਕਰਤੇ ਨੇ, ਇਸ ਜੂਨੀ ਵਿੱਚ ਆਉਣ ਵਾਲਾ, ਇਸ ਜੂਨੀ ਨੂੰ ਨਿਭਾਉਣ ਵਾਲਾ, ਵਿਚਰਨ ਵਾਲਾ ਕੇਵਲ ਤੇ ਕੇਵਲ ਉਹਦਾ ਪ੍ਰਯੋਜਨ, ਉਹਦਾ ਲਕਸ਼ ਸੰਸਾਰ ਵਿੱਚ ਵਿਚਰਦਿਆਂ, ਪਰਿਵਾਰ ਵਿੱਚ ਵਿਚਰਦਿਆਂ, ਕਾਰੋਬਾਰ ਵਿੱਚ ਵਿਚਰਦਿਆਂ ਉਹਦਾ ਲਕਸ਼, ਉਹਦੀ ਮੰਜ਼ਲ ਪਰਮਾਤਮਾ ਹੋਵੇ, ਉਹਦੀ ਮੰਜ਼ਲ ਗੁਰੂ ਹੋਵੇ, ਉਹਦਾ ਮਾਰਗ ਉਪਦੇਸ਼ ਹੋਵੇ, ਉਹਦੇ ਤੇ ਚੱਲੇ, ਸੁਰਤ ਉਹਦੇ ਵਿੱਚ ਸ਼ਬਦ ਗੂੰਜੇ, ਸਰੋਤ ਉਹਦੇ ਆਵਾਜ਼ ਧੁਨ ਕੰਨਾਂ ਤੱਕ ਗੁਰੂ ਦੀ ਪਵੇ। ਪਰ ਇਹ ਸਰੀਰ ਨੂੰ ਧਾਰਨ ਕਰਨ ਵਾਲੇ ਸੰਸਾਰ ਵਿੱਚ ਆਏ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰਮਾਤਮਾ ਦਾ ਹੁਕਮ ਪਿਆ ਹੈ ਤੇ ਪਰਮਾਤਮਾ ਦੇ ਹੁਕਮ ਦੇ ਦੁਆਰਾ ਸੰਸਾਰ ਵਿੱਚ ਆਉਣਾ ਹੋਇਆ ਹੈ। ਮਹਾਰਾਜ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਪਰਮਾਤਮਾ ਦੇ ਹੁਕਮ ਨਾਲ ਜਦੋਂ ਇਹ ਜੀਵ ਪਰਮਾਤਮਾ ਦੇ ਕੋਲੋਂ ਚੱਲੇ ਨੇ, ਟੁਰੇ ਨੇ, ਤੇ ਉਸ ਵਕਤ ਕੀ ਹੋਇਆ, ਇਹਨਾਂ ਨੂੰ ਸੰਸਾਰ ਵਿੱਚ ਆਉਣ ਵਾਸਤੇ, ਭੁਗਸ਼ਤ ਹੋਣ ਵਾਸਤੇ, ਪ੍ਰਵੇਸ਼ ਕਰਨ ਵਾਸਤੇ ਮਾਤਾ ਦੇ ਉਦਰ ਦੁਆਰਾ ਆਉਣਾ ਪੈਂਦਾ ਹੈ। ਮਾਤਾ ਦੇ ਉਦਰ ਦੇ ਦੁਆਰਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਹੇ ਪ੍ਰਭੂ, ਤੇਰੇ ਕੋਲ ਸਨ, ਕੋਈ ਇਹਨਾਂ ਨੂੰ ਮਨ ਦੀ ਚਿੰਤਾ ਨਹੀਂ ਸੀ, ਤਨ ਦੀ ਚਿੰਤਾ ਨਹੀਂ ਸੀ। ਮਹਾਰਾਜ ਤੇਰੇ ਤੋਂ ਦੂਰ ਜਾ ਰਹੇ ਨੇ, ਇਹਨਾਂ ਦੇ ਕੁਝ ਖਿਆਲਾਤ ਬਣੇ, ਕੁਝ ਵਿਚਾਰ ਬਣੇ ਕਿ ਮਹਾਰਾਜ ਜੋ ਸਾਡਾ ਸੰਸਾਰ ਵਿੱਚ ਪ੍ਰਵੇਸ਼ ਕਰਨ ਦਾ, ਵਿਚਰਨ ਦਾ ਢੰਗ ਬਣਾਇਆ ਹੈ ਤੇ ਮਾਤਾ ਦਾ ਉਦਰ ਉੱਥੇ ਸੰਸਾਰ ਵਿੱਚ ਜਾਂਦੇ ਆ, ਮਾਤਾ ਦੇ ਉਦਰ ਤੱਕ ਜਾਂਦੇ ਆ, ਮਹਾਰਾਜ ਅਸੀਂ ਤੈਨੂੰ ਨਾ ਭੁੱਲ ਜਾਈਏ, ਬਚਾਂਗੇ ਕਿਵੇਂ? ਪਰਿਪੂਰਨ ਪਰਮਾਤਮਾ ਦੀ ਆਗਿਆ ਹੋਈ ਹੈ, ਜੀਵ ਸੰਸਾਰ ਵਿੱਚ ਆਇਆ ਹੈ ਤੇ ਸੰਸਾਰ ਵਿੱਚ ਆ ਕੇ ਉਦਰੇ ਮੈਂ ਆਏ ਕੀਆ ਨਿਵਾਸ, ਮਾਤਾ ਕੀ ਮਨ ਬਹੁਤ ਬੇਗਾਸ। ਇਹ ਮਾਂ ਦੀ ਕੁੱਖ ਨੂੰ ਭਾਗ ਲੱਗਾ ਤੇ ਆ ਕਰਕੇ ਜਦੋਂ ਮਾਂ ਨੂੰ ਇਹ ਗੱਲ ਦਾ ਇਲਮ ਹੋਇਆ ਹੈ ਕਿ ਜਿਹਦੇ ਲਈ ਅਰਦਾਸਾਂ ਕਰ ਰਹੀ ਸਾਂ, ਸੇਵਾ ਕਰ ਰਹੀ ਸਾਂ, ਮੰਗ ਸੀ, ਮੇਰਾ ਉਹ ਜੀਵਨ ਸਫਲਤਾਈ ਦੇ ਸਹਿਤ ਹੋਣ ਲੱਗਾ ਹੈ, ਇਹਨੂੰ ਫਲ ਪੁੱਤਰ ਧੀ ਦਾ ਲੱਗਣ ਲੱਗਾ ਹੈ। ਖੁਸ਼ੀ ਦੀ ਲਹਿਰ ਦੌੜ ਗਈ। ਜਦੋਂ ਜੀਵ ਦੀ ਸਥਾਪਨਾ ਹੁੰਦੀ ਹੈ ਮਾਤਾ ਦੇ ਉਦਰ ਦੇ ਅੰਦਰ, ਤੇ ਉਸ ਜਗ੍ਹਾ ਤੇ ਜਠਰਾਗਨੀ ਆ, ਤੇ ਜਿਹੜੀ ਜਠਰਾਗਨੀ ਆ, ਉਦਰ ਦੀ ਅਗਨੀ ਆ, ਜੋ ਕੁਝ ਮਨੁੱਖ ਖਾਂਦਾ ਹੈ, ਮਾਂ ਖਾਂਦੀ ਏ, ਸਭ ਕੁਝ ਉਹਨੂੰ ਸਾੜ ਦਿੰਦੀ ਉਹ, ਸਭ ਕੁਝ ਸਾੜ ਕੇ ਖਤਮ ਕਰ ਦਿੰਦੀ ਆ। ਕਈ ਵਾਰ ਬਾਹਰ ਦਾਲ ਆਦਿ ਬਣਾਈਏ, ਮੋਠਾਂ ਦੀ, ਮੂੰਗੀ ਦੀ, ਤੇ ਉਹ ਅੱਗ ਤੇ ਰੱਖੀਏ ਨਾ, ਅੱਗ ਤੇ, ਤੇ ਕਈ ਬੀਜ, ਕਈ ਦਾਣੇ ਉਹਦੇ ਵਿੱਚੋਂ ਗਲਦੇ ਨਹੀਂ, ਰਹਿ ਜਾਂਦੇ ਨੇ। ਉਹਨੂੰ ਕੋਕੜੂ ਜਾਂ ਕੋੜਕੂ ਇਹੋ ਜਿਹੇ ਸ਼ਬਦ ਵਰਤਦੇ ਨੇ ਉਹਦੇ ਲਈ, ਇੱਧਰ ਪਤਾ ਨਹੀਂ ਕੀ ਵਰਤਦੇ ਹੋਣਗੇ। ਔਰ ਉਹਨੂੰ ਇਹ ਸ਼ਬਦ ਵਰਤਿਆ ਜਾਂਦਾ ਹੈ, ਕੋਕੜੂ ਰਹਿ ਗਿਆ, ਹੈ ਨਹੀਂ ਗਲਿਆ। ਤੇ ਉਹਨੂੰ ਪਕੜ ਕੇ ਦੇਖ ਲੈਣਾ, ਉਹ ਗਲਦਾ ਨਹੀਂ, ਉਹ ਬਿਲਕੁਲ ਐ ਕਰੜਾ ਹੋਵੇਗਾ। ਤੇ ਜਦੋਂ ਆਪਾਂ ਭੋਜਨ ਦੀ ਬੁਰਕੀ ਤੋੜ ਕੇ ਦਾਲ ਨਾਲ ਸਬਜ਼ੀ ਨਾਲ ਲਾ ਕੇ ਖਾਂਦੇ, ਮੁਖ ਵਿੱਚ ਚਲਾ ਜਾਂਦਾ ਹੈ, ਕੁਝ ਅੰਸ਼ ਹੀ ਨਿਕਲ ਜਾਂਦੇ, ਕਈ ਦਾਣੇ ਉਹ ਕੋਕੜੂ ਜਿਹੜੇ ਨੇ ਅੰਦਰ ਚਲੇ ਜਾਂਦੇ। ਹੱਦ ਹੋ ਗਈ, ਬਾਹਰ ਇੰਨੀ ਅੱਗ ਬਾਲੀ, ਇੰਨੀ ਅੱਗ ਬਾਲੀ, ਇੰਨੀ ਤਪਸ਼ ਦਿੱਤੀ, ਉਹ ਬੀਜ ਫੇਰ ਵੀ ਨਹੀਂ ਗਲੇ, ਉਹ ਨਹੀਂ ਗਲੇ। ਜਦੋਂ ਭੋਜਨ ਕੀਤਾ ਹੈ, ਉਹ ਦਾਣੇ ਅੰਦਰ ਗਏ ਨੇ, ਅੰਦਰ ਦੀ ਅਗਨੀ, ਜਠਰਾਗਨੀ ਇੰਨੀ ਤੇਜ਼ ਏ, ਇੰਨੀ ਤੇਜ਼ ਏ, ਉਹਨੇ ਉਹਨਾਂ ਦਾ ਰਹਿਣ ਹੀ ਕੱਖ ਨਹੀਂ ਦਿੱਤਾ, ਸਭ ਦਾ ਮਲੀਆ ਮੇਟ ਕਰ ਦਿੱਤਾ ਹੈ। ਹੁਣ ਇੱਥੋਂ ਅੰਦਾਜ਼ਾ ਲਾਈਏ ਵੀ ਅੰਦਰ ਦੀ ਅਗਨੀ ਦਾ ਜ਼ਿਆਦਾ ਤੇਜ਼ ਹੈ ਕਿ ਬਾਹਰ ਦੀ।
ਜਿਹੜੇ ਬੀਜ, ਜਿਹੜੇ ਦਾਣੇ ਬਾਹਰਲੀ ਅਗਨੀ ਤੋਂ ਬਚ ਗਏ ਨੇ, ਉਹ ਅੰਦਰ ਦੀ ਨੇ ਸੜ ਕੇ ਸੁਆਹ ਕਰ ਦਿੱਤੇ, ਉਹਨਾਂ ਦਾ ਵਜੂਦ ਹੀ ਨਹੀਂ ਛੱਡਿਆ, ਕੁਝ ਨਹੀਂ ਛੱਡਿਆ, ਕਦੇ ਕੋਈ ਦਾਣਾ ਸਾਬਤਾ ਨਹੀਂ ਬਚਿਆ। ਉਸੇ ਮਾਤਾ ਦੇ ਉਦਰ ਅੰਦਰ ਜਿਹੜੇ ਜੀਵ ਦੀ ਪੈਦਾਇਸ਼ ਹੋਣੀ ਉਹ ਆ, ਬੜਾ ਕੋਮਲ ਸਰੀਰ ਏ, ਬੜੀ ਕੋਮਲ ਤੁਚਾ ਹੈ, ਮਾੜਾ ਜਿਹਾ ਸੇਕ ਲੱਗੇ ਤੇ ਚਮੜੀ ਕੁਮਲਾ ਜਾਂਦੀ ਏ, ਸੜ ਜਾਂਦੀ ਏ। ਉੱਥੇ ਬਈ ਇੰਨੀ ਜ਼ਬਰਦਸਤ ਅਗਨ ਦੇ ਵਿੱਚ ਕਿਹਨੇ ਉਹਦੀ ਰਖਵਾਲੀ ਕੀਤੀ? ਮਾਂ ਤਾਂ ਮਾਂ ਵੀ ਨਹੀਂ ਖੁਦ ਬਚਾ ਸਕਦੀ, ਦੂਜੇ ਨੇ ਕਿਸ ਨੇ ਰਖਵਾਲੀ ਕਰਨੀ? ਫੇਰ ਉਸ ਜਗ੍ਹਾ ਤੇ ਜਿਸ ਤਰ੍ਹਾਂ ਆਪਾਂ ਬਾਹਰ ਬੱਚੇ ਦੀ ਕੇਅਰ ਕਰਦੇ ਆ ਨਾ, ਐਉਂ ਨਹੀਂ ਸੀ ਇਹ, ਇੰਨੀ ਸੁੰਦਰ ਜਗ੍ਹਾ ਨਹੀਂ ਹੈ ਉਹ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਇੱਥੇ ਬੱਚੇ ਨੂੰ ਕੋਈ ਲਾਡ ਕਰਦਿਆਂ, ਪਿਆਰ ਕਰਦਿਆਂ ਥੋੜਾ ਜਿਹਾ ਪੁੱਠਾ ਲਟਕਾ ਦੇ, ਮਾਂ ਮਗਰ ਪੈ ਜਾਂਦੀ, ਤੇਰਾ ਬੇੜਾ ਤਰਜੇ, ਤੇਰਾ ਜਵਾਕ ਮਾਰਨਾ ਹੀ, ਇਹ ਕੀ ਕਰਦਾ, ਤੈਨੂੰ ਤਾਂ ਅਕਲ ਹੀ ਜਮਾਂ ਨਹੀਂ। ਤੇ ਲਾਗਿਓਂ ਦੂਜੀ ਪੁੱਛ ਲੈ, ਬੀਬੀ ਭੈਣੇ ਕਿਉਂ ਇੰਨਾ ਚਿਰ ਚਿਲ ਚਲਾਉਣੀ ਆ, ਕਿਉਂ ਇੰਨਾ ਉੱਚੀ ਬੋਲਦੀ ਐ? ਉਹਨੇ ਤਾਂ ਬੱਚੇ ਨਾਲ ਲਾਡ ਹੀ ਕੀਤਾ ਹੈ। ਕਹੇਗੀ ਨਹੀਂ ਨਹੀਂ, ਇਹਨੇ ਪੁੱਠਾ ਲਟਕਾਤਾ ਇਸ ਬੱਚੇ ਨੂੰ, ਪੁੱਠਾ ਕਰਤਾ ਇਸ, ਇਹਦਾ ਮਾਰਨ ਤੇ ਤੁੱਲ ਗਿਆ। ਪਰ ਜਿੱਥੇ ਮਾਂ ਦੇ ਉਦਰ ਵਿੱਚ ਇੱਕ ਸਕਿੰਟ ਨਹੀਂ, ਇੱਕ ਦਿਨ ਨਹੀਂ, ਨੌ ਸਾਢੇ ਨੌ ਮਹੀਨੇ, ਦਸ ਮਹੀਨੇ ਉਹ ਪੁੱਠਾ ਹੀ ਲਟਕਦਾ ਹੈ, ਪੁੱਠਾ ਹੀ ਲਟਕਦਾ ਹੈ, ਉੱਥੇ ਕੌਣ ਬਚਾਉਂਦਾ ਬਈ? ਉੱਥੇ ਮਾਂ ਵੀ ਚਾਹ ਕੇ ਨਹੀਂ ਕਹਿ ਸਕਦੀ, ਰੱਬਾ ਇਹ ਕੀ ਕੀਤਾ ਈ, ਇਹਨੂੰ ਪੁੱਠਾ ਲਟਕਾਤਾ ਈ। ਨਹੀਂ, ਮਾਂ ਨੂੰ ਵੀ ਨਹੀਂ ਪਤਾ। ਮਹਾਰਾਜ ਬਾਣੀ ਅੰਦਰ ਕਹਿੰਦੇ ਆ, ਮੁਖ ਤਲੇ ਪੈਰ ਉੱਪਰੈ, ਮੁਖ ਥੱਲੇ ਪੈਰ ਉੱਪਰ, ਪੁੱਠਾ ਲਟਕਿਆ ਹੋਇਆ। ਵਸੰਦੜੋ ਕੋਹ ਥੜੈ ਥਾਏ, ਕੋਝੀ ਦੇ ਜਗ੍ਹਾ ਤੇ ਵਸਦਾ ਹੈ, ਮੂੰਹ ਇਹਦਾ ਗੰਦ ਮੰਦ ਦੇ ਵਿੱਚ ਏ। ਇਹ ਨਹੀਂ ਕਿ ਦਾਲੇ ਦਾਲੇ ਬੜੇ ਫੁੱਲ ਖਿੜੇ ਹੋਏ ਨੇ ਤੇ ਬੜਾ ਚੰਗਾ ਇਹਦੇ ਲਈ ਤੌਲੀਆ ਵਿਛਾਇਆ ਹੋਇਆ ਹੈ, ਸੁੰਦਰ ਸਰਾਣਾ ਲਾਇਆ ਹੋਇਆ ਹੈ, ਚੰਗੇ ਮੰਜੇ ਤੇ ਪਾਇਆ, ਨਹੀਂ, ਗੰਦ ਮੰਦ ਦੇ ਵਿੱਚ, ਗੰਦ ਮੰਦ ਦੇ ਤੇ ਔਰ ਉਸ ਗੰਦ ਮੰਦ ਦੇ ਵਿੱਚੋਂ ਬਚਾਵੇ ਕੌਣ? ਮੁਖ ਤਲੇ ਪੈਰ ਉਪਰੈ, ਵਸੰਦੜੋ ਕੋਹ ਥੜੈ ਥਾਏ, ਨਾਨਕ ਸੋ ਧਨੀ ਕਿਉ ਵਸਾਰਿਓ, ਉਧਰੈ ਜਿਸ ਦੇ ਨਾਏ। ਉਹ ਬੰਦਿਆ ਜਿਹਦੇ ਨਾਮ ਕਰਕੇ ਤੂੰ ਬਚਿਆ, ਚੰਗਾ ਭਲਾ ਸੁਰੱਖਿਅਤ ਆਇਆ ਹੈ, ਤੂੰ ਉਹਨੂੰ ਕਿਉਂ ਵਿਸਾਰ ਦਿੱਤਾ, ਉਹਨੂੰ ਕਿਉਂ ਭੁੱਲ ਗਿਆ? ਆਪਾਂ ਨੂੰ ਸਭ ਕੁਝ ਚੇਤੇ ਆ ਜੀ।
ਬਜ਼ੁਰਗੀ ਯਾਦ ਆਵੇ ਨਾ ਬਚਪਨ ਦੀਆਂ ਖੇਡਾਂ, ਮੈਂ ਕੀ ਖੇਡਦਾ ਸੀ, ਨਿੱਕੇ ਨਿੱਕੇ ਬੱਚਿਆਂ ਨੂੰ ਵੇਖੀਏ ਨਾ ਅੱਜ ਵੀ ਯਾਦ ਆ ਜਾਂਦੀਆਂ, ਉਹ ਤਾਂ ਆਪਣੇ ਯਾਦ ਨਾ ਹੋਣ। ਨਿੱਕੇ ਨਿੱਕੇ ਬੱਚਿਆਂ ਨੂੰ ਦੇਖੀਏ, ਬਾਪੂ ਖੂੰਡੀ ਨਾਲ ਤੁਰਦਾ ਹੋਵੇ ਨਾ ਤੇ ਪੋਤੇ ਨੂੰ ਦੋਹਤੇ ਨੂੰ ਦੇਖੇ ਗਏ ਹੱਸ ਪੈਂਦਾ ਹੈ, ਬਾਪੂ ਹੱਸਿਆ ਕਿਉਂ, ਮੈਂ ਵੀ ਐਂ ਹੀ ਕਰਦਾ ਰਿਹਾ। ਉਹ ਚੇਤੇ ਆ ਗਿਆ, ਬਾਪੂ ਖੂੰਡੀ ਤੋਂ ਮੰਜੇ ਤੇ ਬਹਿ ਗਿਆ, ਉੱਠਿਆ ਨਹੀਂ ਜਾਂਦਾ, ਰੱਬ ਚੇਤੇ ਹੀ ਨਹੀਂ ਆਇਆ, ਪਰਮਾਤਮਾ ਚੇਤੇ ਹੀ ਨਹੀਂ ਸੋ ਆਇਆ। ਮਹਾਰਾਜ ਕਹਿੰਦੇ ਉਹ ਕਿਉਂ ਵਿਸਾਰ ਦਿੱਤਾ? ਗੰਦ ਮੰਦ ਦੇ ਵਿੱਚ ਫਸਿਆ ਸਾਂ, ਉੱਥੇ ਹੁਣ ਬਚਾਉਣ ਵਾਲਾ ਕੌਣ ਸੀ? ਮਹਾਰਾਜ ਗੁਰੂ ਅਰਜਨ ਸਾਹਿਬ ਕਹਿੰਦੇ ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾਲੂ ਸਤਿਗੁਰੂ ਜੀ, ਤੁਸਾਂ ਨੇ ਮਾਂ ਦੇ ਉਦਰ ਦੇ ਵਿੱਚ ਨਾ ਜਿੱਥੇ ਪੁੱਠੇ ਲਟਕੇ ਸਾਂ, ਜਿੱਥੇ ਕੋਈ ਆਵਾਜ਼ ਨਹੀਂ ਸੀ ਸੁਣਦਾ, ਜਿੱਥੇ ਕੋਈ ਮਦਦ ਨਹੀਂ ਸੀ ਕਰ ਸਕਦਾ, ਕਿਸੇ ਨੂੰ ਇਹ ਨਹੀਂ ਪਤਾ ਇਹਨੂੰ ਪਿਆਸ ਏ, ਇਹਨੂੰ ਭੁੱਖ ਆ, ਕੀ ਆ, ਤਕਲੀਫ ਕੀ ਆ, ਮਹਾਰਾਜ ਉੱਥੇ ਤੁਸੀਂ ਆਪਣਾ ਸਿਮਰਨ ਦਿੱਤਾ। ਬੱਚੇ ਨੂੰ ਬਾਹਰ ਆ ਕੇ ਦੁਨੀਆ ਵਿੱਚ ਆ ਕੇ ਮਾੜਾ ਜਿਹਾ ਰੋਵੇ ਤੇ ਮਾਂ ਭੱਜਦੀ, ਬਾਪ ਨੂੰ ਨੀਂਦ ਨਹੀਂ ਪੈਂਦੀ ਬਈ ਇਹਨੂੰ ਤਕਲੀਫ ਕੀ ਦੱਸ ਨਹੀਂ ਸਕਦਾ, ਉਹਨੂੰ ਤੜਫਦੇ ਨੂੰ ਜਰ ਨਹੀਂ ਸਕਦੇ, ਤੇ ਕੀ ਉਦਰ ਵਿੱਚ ਉਹਨੂੰ ਕੋਈ ਤਕਲੀਫ ਨਹੀਂ ਆਉਂਦੀ? ਮਹਾਰਾਜ ਨੇ ਨਾ, ਮੈਂ ਕਈ ਵਾਰ ਸੋਚਦਾ ਨਾ, ਮਹਾਰਾਜ ਬਾਣੀ ਅੰਦਰ ਸਾਨੂੰ ਦੱਸਦੇ, ਸਾਨੂੰ ਸਮਝ ਨਹੀਂ ਆਈ। ਮਹਾਰਾਜ ਕਹਿੰਦੇ ਸਰਬ ਰੋਗ ਕਾ ਔਖਦ ਨਾਮ ਕਲਿਆਣ ਰੂਪ ਮੰਗਲ ਗੁਣ ਗਾਮ। ਔਰ ਜਦੋਂ ਮਾਤਾ ਦੇ ਉਦਰ 'ਚ ਮਾਂ ਨੂੰ ਬੁਖਾਰ ਹੋ ਜੇ, ਮਾਂ ਨੂੰ ਕੋਈ ਦੁੱਖ ਹੋਵੇ, ਉਹਦਾ ਇਲਾਜ ਆਪਾਂ ਬਾਹਰੋਂ ਕਰ ਸਕਦੇ ਹਾਂ, ਪਰ ਬੱਚੇ ਬਾਰੇ ਕੋਈ ਨਹੀਂ ਪਤਾ ਸਾਨੂੰ ਬਈ ਉਹਨੂੰ ਕੀ ਦੁੱਖ ਹੈ। ਉਸ ਨੂੰ ਪ੍ਰਭੂ ਨੇ ਆਪਣਾ ਨਾਮ ਦਿੱਤਾ, ਚਿੰਤਨ। ਇੱਕ ਸੱਜਣ ਮੈਨੂੰ ਕਹਿੰਦਾ ਵੀ ਜ਼ਬਾਨ ਤਾਂ ਹੈ ਨਹੀਂ, ਬੋਲ ਤਾਂ ਸਕਦਾ ਨਹੀਂ, ਜਪਿਆ ਕਾਹਦੇ ਨਾਲ? ਮੈਂ ਕਿਹਾ ਸੁਰਤ, ਸੁਰਤ ਸ਼ਬਦ ਵਿੱਚ ਸਮੋਈ। ਤੇ ਜਿਹੜਾ ਆਪਾਂ ਬਾਹਰੋਂ ਬੋਲ ਕੇ ਜਪਣਾ ਹੈ ਨਾ, ਇਹ ਵੀ ਇਸ ਕਰਕੇ ਆ ਬਈ ਸੁਰਤ ਸ਼ਬਦ ਨਾਲ ਜੁੜ ਜਾਵੇ। ਜਿੱਦਣ ਸੁਰਤ ਜੁੜ ਜਾਂਦੀ ਨਾ, ਅਭਿਆਸੀ ਕਿਸੇ ਗੁਰਸਿੱਖ ਪਿਆਰੇ ਨੂੰ ਪੁੱਛ ਕੇ ਦੇਖਿਆ ਜੇ, ਕਹਿੰਦੇ ਜ਼ਬਾਨ ਵੀ ਹਿਲਾਉਣ ਦੀ ਲੋੜ ਨਹੀਂ ਪੈਂਦੀ, ਸੁਰਤ ਦੁਆਰਾ ਸਿਮਰਨ ਚੱਲਦਾ ਹੈ। ਸੁਰਤ ਸਮਝਣਾ, ਸੁਰਤ ਜੁੜਨਾ ਔਰ ਸੁਰਤ ਦੇ ਨਾਲ ਪ੍ਰਭੂ ਦੇ ਵਿੱਚ ਲੀਨ ਹੋਣਾ, ਸਭ ਤੇ ਸੁਰਤ ਦਾ ਮਿਲਾਪ ਹੈ। ਉਦੋਂ ਬੁੱਲ ਹਿਲਾਉਣ ਦੀ ਜਾਂ ਜ਼ੁਬਾਨ ਹਿਲਾਉਣ ਦੀ ਲੋੜ ਨਹੀਂ ਪੈਂਦੀ।
ਉਹਦੀ ਸੁਰਤ ਵਿੱਚ ਸਿਮਰਨ ਪ੍ਰਭੂ ਦਾ ਚੱਲਦਾ ਸੀ, ਜਿਹਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸੁਖਮਨੀ ਸਾਹਿਬ ਅੰਦਰ ਕਿਹਾ ਨਾ, ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ, ਪ੍ਰਭ ਕੈ ਪ੍ਰਭ ਸਿਮਰਤ ਕਛ ਬਿਗਨ ਨਾ ਲਾਗੈ, ਪ੍ਰਭ ਕੈ ਸਿਮਰਨ ਅਨਦਿਨ ਜਾਗੈ। ਸਾਰੀ ਸਿਮਰਨ ਦੀ ਅਸ਼ਟਪਦੀ ਹੈ ਨਾ। ਤੇ ਉੱਥੇ ਸਿਮਰਨ ਕਰਦਾ ਹੈ, ਚਿੰਤਨ ਕਰਦਾ ਹੈ, ਚਿੰਤਾ ਖਤਮ ਹੈ। ਉਹ ਜਿਹੜਾ ਸਰਬ ਰੋਗ ਕਾ ਔਖਦ ਨਾਮ, ਉਹ ਸਿਮਰਨ ਹੀ ਆ। ਤੇ ਸੁੱਖ ਮਿਲੇ ਨੇ, ਦੁੱਖ ਦੂਰ ਏ, ਕੋਈ ਰੋਗ ਨਹੀਂ, ਕੋਈ ਸੋਗ ਨਹੀਂ। ਜਦੋਂ ਉੱਥੇ ਬਚਿਆ ਹੈ ਤੇ ਸਿਮਰਨ ਦੇ ਨਾਲ ਬਚਿਆ ਹੈ, ਸਿਮਰਨ ਦੇ ਨਾਲ ਸਿਮਰਤੀ ਚੱਲਦੀ ਹੈ ਪਰਮਾਤਮਾ ਦੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਹਾਂਪੁਰਸ਼ ਤਾਂ ਹੀ ਕਹਿੰਦੇ ਆ ਬਈ ਜਦੋਂ ਪਹਿਲੀ ਗੱਲ ਤਾਂ ਘਰ ਦਾ ਮਾਹੌਲ ਧਾਰਮਿਕ ਹੋਵੇ, ਨਹੀਂ ਤੇ ਜਦੋਂ ਮਾਂ ਨੂੰ, ਧੀ ਨੂੰ, ਨੂੰਹ ਨੂੰ ਪਤਾ ਲੱਗ ਜਾਵੇ ਕਿ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ, ਉਹ ਬਾਹਰੋਂ ਵੀ ਮਾਹੌਲ ਧਾਰਮਿਕ ਸਿਰਜੇ, ਧਾਰਮਿਕ ਕੀਰਤਨ ਸੁਣੇ, ਕਥਾ ਸੁਣੇ, ਧਿਆਨ ਕਰੇ ਵੀ ਕਿਸੇ ਸਮੇਂ ਬੱਚੇ ਦੇ ਉਹੋ ਜਿਹੇ ਮਾੜੇ ਕੋਈ ਕਰਮ ਹੋਏ, ਉਹਦੇ ਕਾਰਨ ਸੁਰਤ ਅੰਦਰੋਂ ਟੁੱਟਦੀ ਵੀ ਏ, ਬਾਹਰ ਦੀ ਸਿਮਰਤੀ ਉਹਦਾ ਉਪਰਾਲਾ, ਮਾਂ ਦਾ ਉਪਰਾਲਾ। ਜੇ ਮਾਂ ਦਾ ਖਾਧਾ ਹੋਇਆ ਭੋਜਨ ਬੱਚੇ ਨੂੰ ਮਿਲਦਾ ਹੈ ਨਾ, ਤੇ ਮਾਂ ਦਾ ਪੀਤਾ ਹੋਇਆ ਪਾਣੀ ਮਿਲਦਾ, ਮਾਂ ਦੇ ਲਏ ਸਾਸਾਂ ਦੁਆਰਾ ਉਹਦੀ ਧੜਕਣ ਚੱਲਦੀ ਆ, ਤੇ ਮਾਂ ਦਾ ਸੁਣਿਆ ਹੋਇਆ ਭਜਨ ਕਿਉਂ ਨਹੀਂ ਮਿਲੇਗਾ? ਮਾਂ ਦਾ ਕੀਤਾ ਹੋਇਆ ਸਤਸੰਗ ਦਾ ਪ੍ਰਭਾਵ ਕਿਉਂ ਨਹੀਂ ਪਵੇਗਾ? ਜੇ ਮਾਂ ਉਦਰ ਵਿੱਚ ਬੱਚੂ ਪਲਦਾ ਹੈ ਤੇ ਠੁਮਕੇ ਲਾਉਂਦੀ ਰਹੇ, ਨੱਚਦੀ ਟੱਪਦੀ ਰਹੇ, ਗੀਤ ਸ਼ੀਤ ਸੁਣਦੀ ਰਹੀ, ਤੇ ਫੇਰ ਆਖੇ ਮੁੰਡਾ ਵਿਗੜ ਗਿਆ, ਕੁੜੀ ਵਿਗੜ ਗਈ ਆ, ਤੇ ਮੈਂ ਕੀ ਕਰਾਂ, ਮੈਂ ਬੜੀ ਦੁਖੀ ਐ। ਉਹ ਮਾਂ ਤੇਰਾ ਹੀ ਦੋਸ਼ ਹੈ। ਤੂੰ ਉਹ ਧਾਰਮਿਕਤਾ, ਉਹ ਆਪਾਂ ਕਹਿੰਦੇ ਨੇ ਇਹਨੂੰ ਮਾਂ ਦੇ ਦੁੱਧ 'ਚ ਧਾਰਮਿਕਤਾ ਮਿਲੀ, ਮਾਤਾ ਦੇ ਉਦਰ ਵਿੱਚ ਮਿਲਦੀ ਹੈ। ਉਹ ਤਾਂ ਹੀ ਪੁਰਾਣੀਆਂ ਬਜ਼ੁਰਗ ਮਾਤਾਵਾਂ ਜਿਹੜੀਆਂ ਸਨ, ਉਹ ਬੜਾ ਸਿਮਰਨ ਕਰਿਆ ਕਰਦੀਆਂ ਸਨ, ਸੇਵਾ ਕਰਿਆ ਕਰਦੀਆਂ ਸਨ। ਉਹ ਉਹਦੇ ਤੇ ਬਾਹਰੀ ਪ੍ਰਭਾਵ ਪਵੇ ਬੱਚੇ ਲਈ ਹਰ ਵਕਤ ਚੇਤੇ ਕਰਦੀ ਰਹਿਣਾ, ਚੇਤੇ ਕਰਦੀ ਰਹਿਣਾ ਉਹਨੂੰ ਬੱਚੇ ਨੂੰ, ਬਈ ਇਹਦੀ ਸੁਰੱਖਿਅਤਤਾ ਬਹਾਲ ਰਹੇ, ਮੇਰੀਆਂ ਅੱਖੀਆਂ ਤੋਂ ਦੂਰ ਆ, ਵਾਹਿਗੁਰੂ ਕਿਰਪਾ ਕਰੀ, ਵਾਹਿਗੁਰੂ ਨੂੰ ਜਪਣਾ। ਮਹਾਰਾਜ ਕਹਿੰਦੇ ਬਈ ਉੱਥੇ ਸਿਮਰਨ ਦਿੱਤਾ ਤੇ ਸਿਮਰਨ ਦੇ ਦੁਆਰਾ ਬੱਚੂ ਵਧਿਆ ਫੁੱਲਿਆ, ਮਾਂ ਨੂੰ ਪਤਾ ਲੱਗਦਾ ਰਿਹਾ ਉਹਦਾ।
ਮਹਾਰਾਜ ਉੱਥੇ ਤੇਰੇ ਸਿਮਰਨ ਦੇ ਨਾਲ ਇਹ ਬਚਿਆ, ਤਹਿ ਉਸ ਜਗ੍ਹਾ ਤੇ ਤੁਮ ਰਾਖਣ ਹਾਰੇ, ਤੁਸੀਂ ਉੱਥੇ ਰੱਖਣ ਰਕਸ਼ਾ ਕਰਨ ਵਾਲੇ ਸੋ, ਕੋਈ ਦੂਜਾ ਉੱਥੇ ਰੱਖ ਨਹੀਂ ਸਕਦਾ, ਬਚਾ ਨਹੀਂ ਸਕਦਾ ਚਾਹ ਕੇ ਵੀ। ਮਹਾਰਾਜ ਤੁਸੀਂ ਰਕਸ਼ਾ ਕਰਨ ਵਾਲੇ ਹੋ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਉਹ ਸਮਾਂ ਆ ਗਿਆ ਜਦੋਂ ਸੰਸਾਰ ਦੇ ਵਿੱਚ ਪ੍ਰਵੇਸ਼ ਕਰਨਾ ਹੈ। ਸੰਸਾਰ ਦੇ ਵਿੱਚ ਪ੍ਰਵੇਸ਼ ਕਰਨਾ, ਉਹ ਸਮਾਂ ਆ ਗਿਆ। ਫਿਰ ਸੰਸਾਰ ਵਿੱਚ ਇਹਦਾ ਜਨਮ ਹੋਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਾ ਤਿਸ ਭਾਣਾ ਤਾ ਜੰਮਿਆ। ਹੁਣ ਉਹਦਾ ਭਾਣਾ ਹੁਕਮ ਹੋਇਆ ਤੇ ਇਹਦਾ ਜਨਮ ਹੋ ਗਿਆ। ਜਾ ਤਿਸ ਭਾਣਾ ਤਾ ਜੰਮਿਆ ਪਰਿਵਾਰ ਭਲਾ ਭਾਇਆ। ਬੱਚੇ ਦਾ ਬੱਚੀ ਦਾ ਜਨਮ ਹੋ ਗਿਆ, ਸਾਰੇ ਪਰਿਵਾਰ ਨੂੰ ਬੜਾ ਚੰਗਾ ਲੱਗਾ, ਖੁਸ਼ੀਆਂ ਦੀ ਲਹਿਰ ਦੌੜ ਗਈ, ਨੱਚਣ ਟੱਪਣ ਲੱਗ ਪਏ। ਬੱਚੇ ਦਾ ਜਨਮ ਹੋਣਾ ਹੋਵੇ ਤੇ ਕਈਆਂ ਨੇ ਜਿਹੜੇ ਖਾਣ ਪੀਣ ਵਾਲੇ ਉਹਨਾਂ ਡੱਬੇ ਪਹਿਲਾਂ ਹੀ ਬੁੱਕ ਕਰਾਏ ਹੁੰਦੇ ਨੇ, ਬਈ ਆਏ ਆ। ਤੇ ਜੇ ਕੋਈ ਉਹੋ ਜਿਹਾ ਹੋਵੇ, ਕਈ ਵਾਰ ਕੋਈ ਲੱਡੂਆਂ ਦਾ ਡੱਬਾ ਕਰਾ ਲੈਂਦਾ, ਕੋਈ ਠੇਕੇ ਦਾ ਡੱਬਾ ਕਰਾ ਲੈਂਦਾ। ਬੱਚਾ ਦਾ ਜਨਮ ਹੋਇਆ ਹੈ, ਗੁਰੂ ਦੀ ਕਿਰਪਾ ਨਾਲ ਹੋਇਆ ਹੈ, ਦਾਤ ਗੁਰੂ ਦੀ, ਬਖਸ਼ਿਸ਼ ਗੁਰੂ ਦੀ, ਰਹਿਮਤ ਗੁਰੂ ਦੀ। ਤੇ ਵਧਾਈ ਪਹਿਲਾਂ ਰਿਸ਼ਤੇਦਾਰਾਂ ਨੂੰ ਦੇਵੇਗਾ, ਉਹਨੂੰ ਵਧਾਈਆਂ, ਇਹਨੂੰ ਵਧਾਈਆਂ। ਇਹ ਨਹੀਂ ਕਿ ਮੈਂ ਭੱਜਾਂ ਸਤਿਗੁਰੂ ਦੇ ਕੋਲ, ਜੇ ਦੂਰ ਏ ਗੁਰੂ ਦੁਆਰਾ ਦੂਰ ਏ ਤੇ ਮੈਂ ਉੱਥੇ ਦੋਨੇ ਹੱਥ ਜੋੜਾ ਲਾ ਕੇ ਜੁੜ ਜਾਵਾਂ। ਸਤਿਗੁਰੂ ਤੇਰਾ ਸ਼ੁਕਰ ਏ, ਤੈਨੂੰ ਮੁਬਾਰਕਾਂ, ਤੇਰੀ ਰਹਿਮਤ ਵਰਸੀ, ਤੂੰ ਦਿੱਤਾ ਦਾਤਾ ਆ, ਤੇ ਮਿਹਰ ਕਰੀਂ ਜੇ ਦਿੱਤਾ ਹੀ ਸਾਡੇ ਤੋਂ ਪਾਲਣ ਪੋਸ਼ਣ ਨਹੀਂ ਹੋਣਾ, ਅਸੀਂ ਨਹੀਂ ਇਹਦੀ ਰੱਖਿਆ ਕਰ ਸਕਦੇ। ਜੇ ਮਾਂ ਦੇ ਗਰਭ ਵਿੱਚ ਇਹਦੀ ਰੱਖਿਆ ਕੀਤੀ ਉਹਨਾਂ ਦਾਤਿਆ ਬਾਹਰ ਵੀ ਤੂੰ ਹੀ ਕਰੀਂ। ਕਿੰਨੇ ਕਹੇ ਮੈਂ ਵੀ ਤੁਹਾਡੇ ਵਿੱਚ ਆ, ਪਰ ਕਿੰਨੇ ਕਹੇ ਕੋਈ ਵਿਰਲਾ ਹੈ ਕਦਾ ਜਿਹੜਾ ਉਦੋਂ ਰੱਬ ਨੂੰ ਚੇਤੇ ਕਰ ਲਵੇ। ਨਹੀਂ ਤੇ ਸਾਰੇ ਕਹਿੰਦੇ ਮੈਨੂੰ ਦਿਓ ਵਧਾਈਆਂ, ਮੇਰੇ ਘਰੇ ਨੂੰ ਪੁੱਤ ਜੰਮਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਨੂੰ ਵਧਾਈ ਕਰ, ਗੁਰੂ ਨੇ ਕਿਰਪਾ ਕੀਤੀ, ਗੁਰੂ ਦੀ ਕਿਰਪਾ ਏ। ਜਾ ਤਿਸ ਭਾਣਾ ਤਾ ਜੰਮਿਆ ਪਰਿਵਾਰ ਭਲਾ ਭਾਇਆ, ਚੰਗਾ ਲੱਗਾ। ਤੇ ਮਹਾਰਾਜ ਕਹਿੰਦੇ ਫਿਰ ਉੱਥੇ ਹੋਇਆ ਕੀ, ਮੈਂ ਸੰਖੇਪ ਕਰਾਂ, ਬੜਾ ਲੰਬਾ ਵਿਸ਼ਾ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਾ ਤਿਸ ਭਾਣਾ ਤਾ ਜੰਮਿਆ ਪਰਿਵਾਰ ਭਲਾ ਭਾਇਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਜਿਹੜੀ ਸੁਰਤ ਜੁੜੀ ਸੀ ਨਾ, ਜਦੋਂ ਜਨਮ ਹੋਇਆ ਉਦੋਂ ਸੁਰਤ ਟੁੱਟੀ, ਉਹ ਸੁਰਤ ਟੁੱਟ ਗਈ, ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਦੁਨੀਆ ਨਾਲ ਚਿੱਤ ਲੱਗ ਗਿਆ, ਦਾਤਾ ਵਿਸਰ ਗਿਆ ਹੈ।
ਬੱਚਾ ਜਨਮ ਵੇਲੇ ਕੋਈ ਉਸੇ ਵੇਲੇ ਰੋਂਦਾ ਹੈ ਤੇ ਕੋਈ ਦੋ ਛਿਨ ਬਾਅਦ ਚ ਰੋਂਦਾ ਰੋਂਦਾ ਹੈ। ਬੱਚੇ ਰੋਂਦੇ ਨੇ। ਉਹਦੇ ਰੋਣ ਦਾ ਕਾਰਨ ਅਧਿਆਤਮਿਕਤਾ ਦੀ ਸਿਖਰ ਨੂੰ ਛੂਹਣ ਵਾਲੇ ਜਿਹੜੇ ਅਭਿਆਸੀ ਗੁਰਸਿੱਖ ਮਹਾਂਪੁਰਸ਼ ਪਿਆਰੇ ਨੇ, ਉਹ ਦੱਸਿਆ ਕਰਦੇ ਨੇ। ਉਹ ਕਹਿੰਦੇ ਬਾਹਰ ਬੱਚੇ ਖੇਲਦੇ ਹੋ ਨਾ ਜੀ ਛੋਟੇ ਛੋਟੇ, ਤੇ ਬੱਚਿਆਂ ਕੋਲ ਖਿਡੌਣੇ ਹੁੰਦੇ ਆ, ਤੇ ਉਹ ਖੇਡਣ ਵਾਲੇ ਬੱਚੇ ਤੋਂ ਉਹਦਾ ਖਿਡੌਣਾ ਦੂਜਾ ਜਵਾਕ ਖੋਹ ਕੇ ਲੈ ਜਾਏ।